ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਦੇ ਥੱਲੇ ਰੱਖ ਦਿਓ ਇਹ ਇੱਕ ਚੀਜ਼। ਜੇਕਰ ਤੁਸੀਂ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਦੇ ਥੱਲੇ ਇਹ ਇੱਕ ਚੀਜ਼ ਰੱਖ ਦਿੰਦੇ ਹੋ ਤਾਂ ਘਰ ਦੇ ਵਿੱਚ ਪੈਸੇ ਰੱਖਣ ਨੂੰ ਥਾਂ ਨਹੀਂ ਲੱਭਣੀ। ਕਦੇ ਵੀ ਪੈਸੇ ਨੂੰ ਲੈ ਕੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਤੰਗੀ ਨਹੀਂ ਆਵੇਗੀ, ਕਿਉਂਕਿ ਸਾਧ ਸੰਗਤ ਜੀ, ਝਾੜੂ ਇੱਕ ਆਮ ਜਿਹੀ ਚੀਜ਼ ਹੈ, ਪਰ ਇਸ ਦਾ ਮਹੱਤਵ ਓਨਾ ਹੀ ਜ਼ਿਆਦਾ ਹੈ ਤੇ ਝਾੜੂ ਸਾਡੇ ਘਰ ਦੇ ਵਿੱਚ ਰੱਖੀ ਹੋਈ ਬਰਕਤ ਤੇ ਬਿਮਾਰੀਆਂ ਨੂੰ ਦੂਰ ਕਰ ਸਕਦਾ ਹੈ। ਪਰ ਇਸ ਦੀ ਅਸਲ ਗੱਲ ਇਹ ਹੈ ਕਿ ਸਾਨੂੰ ਝਾੜੂ ਦੀ ਮਹੱਤਤਾ ਨੂੰ ਸਮਝਣਾ ਚਾਹੀਦਾ ਹੈ। ਬਿਨਾਂ ਸਮਝੇ ਅਸੀਂ ਜੇਕਰ ਝਾੜੂ ਦੀ ਵਰਤੋਂ ਕਰਦੇ ਹਾਂ, ਇਸ ਦੇ ਨਾਲ ਸਾਨੂੰ ਮੁਸ਼ਕਲਾਂ ਵੀ ਆਉਂਦੀਆਂ ਹਨ ਤੇ ਸਾਨੂੰ ਇਹ ਵੀ ਜਾਣਨਾ ਚਾਹੀਦਾ ਹੈ ਕਿ ਸਾਨੂੰ ਝਾੜੂ ਦੀ ਕਿਵੇਂ ਵਰਤੋਂ ਕਰਨੀ ਚਾਹੀਦੀ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਝਾੜੂ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਲੈ ਕੇ ਆਏ ਹਾਂ, ਜਿਸ ਦੇ ਨਾਲ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਹਨ ਉਹ ਹੱਲ ਹੋ ਜਾਣਗੀਆਂ, ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਮਿਲਣਗੇ। ਇਹ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ, ਕਿਸ ਟਾਈਮ ਤੇ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਤੇ ਇਸ ਦੇ ਨਾਲ ਨਾਲ ਜਿਹੜੇ ਵੀ ਭੈਣ ਭਰਾਵਾਂ ਦੇ ਘਰ ਦੀ ਬਰਕਤ ਰੁਕ ਗਈ ਹੈ, ਉਹ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਉਹਨਾਂ ਦੇ ਲਈ ਇਹ ਵੀਡੀਓ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਝਾੜੂ ਦਾ ਸੰਬੰਧ ਸਾਡੀ ਭਗਤੀ ਤੇ ਸਕਾਰਾਤਮਕ ਊਰਜਾ ਦੇ ਨਾਲ ਜੁੜਿਆ ਹੋਇਆ ਹੈ। ਝਾੜੂ ਸਾਡੇ ਘਰ ਦੀ ਸਫਾਈ ਤਾਂ ਕਰਦਾ ਹੀ ਕਰਦਾ ਹੈ। ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਤਾਂ ਕਈ ਤੀਰਥ ਸਥਾਨਾਂ ਤੇ, ਜਿਵੇਂ ਗੁਰਦੁਆਰਾ ਸਾਹਿਬ ਤੇ ਜਾਂ ਫਿਰ ਪੀਰਾਂ ਦੇ ਸਥਾਨ ਤੇ, ਹਰ ਇੱਕ ਤੀਰਥ ਸਥਾਨ ਤੇ ਝਾੜੂ ਲਗਾਇਆ ਜਾਂਦਾ ਹੈ। ਇਸ ਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਝਾੜੂ ਇੱਕ ਅਜਿਹੀ ਚੀਜ਼ ਹੈ ਕਿ ਜੋ ਤੀਰਥ ਸਥਾਨ ਤੇ ਜਾਣ ਵਾਲੀਆਂ ਸੰਗਤਾਂ ਦਾ ਰਸਤਾ ਵੀ ਸਾਫ਼ ਕਰਦਾ ਹੈ। ਕਹਿਣ ਤੋਂ ਭਾਵ ਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਆਪਾਂ ਸੇਵਾ ਕਰਦੇ ਹਾਂ ਜਾਂ ਪੀਰਾਂ ਦੇ ਸਥਾਨ ਤੇ ਜਾਂ ਫਿਰ ਦੇਵੀ ਦੇਵਤਿਆਂ ਦੇ ਸਥਾਨ ਤੇ, ਜੋ ਵੀ ਭੈਣ ਭਰਾ ਮੰਨਦੇ ਹਨ ਉਹਨਾਂ ਦੇ ਸਥਾਨ ਤੇ ਜਾ ਕੇ ਉਹ ਝਾੜੂ ਲਗਾਉਂਦੇ ਹਨ ਤਾਂ ਉਹ ਰਸਤਾ ਸਾਫ਼ ਕਰਦੇ ਹਨ। ਸੰਗਤ ਜੀ, ਸੰਗਤ ਆਉਂਦੀ ਹੈ ਤੇ ਝਾੜੂ ਦਾ ਕੰਮ ਇਸ ਤਰ੍ਹਾਂ ਸਫਾਈ ਦੇ ਤੌਰ ਤੇ ਵੀ ਅਸੀਂ ਝਾੜੂ ਨੂੰ ਵਰਤਦੇ ਹਾਂ। ਇਸ ਦੇ ਨਾਲ ਨਾਲ ਝਾੜੂ ਗੁਰਦੁਆਰਾ ਸਾਹਿਬ ਜਾਂ ਤੀਰਥ ਸਥਾਨ ਤੇ ਜਾਣ ਵਾਲੀਆਂ ਸੰਗਤਾਂ ਦੇ ਲਈ ਰਸਤਾ ਸਾਫ਼ ਕਰਕੇ ਉਹਨਾਂ ਦੇ ਲਈ ਰਾਹ ਬਣਾਉਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਇੱਕ ਔਰਤ ਸੀ, ਉਹ ਪੀਰ ਕੋਲ ਜਾਂਦੀ ਸੀ ਤੇ ਉੱਥੇ ਜਾ ਕੇ ਉਹ ਕਹਿੰਦੀ ਕਿ ਸਾਡੇ ਪਰਿਵਾਰ ਦੇ ਵਿੱਚ ਅਸੀਂ ਦੋਨੋਂ ਹਸਬੈਂਡ ਵਾਈਫ ਤੇ ਸਾਡੇ ਤਿੰਨ ਬੱਚੇ ਹਨ ਤੇ ਅਸੀਂ ਬਹੁਤ ਜ਼ਿਆਦਾ ਮਿਹਨਤ ਵੀ ਕਰਦੇ ਹਾਂ। ਮਿਹਨਤ ਕਰਨ ਦੇ ਬਾਵਜੂਦ ਵੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਸਾਡੇ ਬੱਚੇ ਵੀ ਨੇ ਤੇ ਸਾਡਾ ਮਸਾਂ ਹੀ ਗੁਜ਼ਾਰਾ ਚੱਲਦਾ ਹੈ। ਇਹ ਨਹੀਂ ਕਿ ਅਸੀਂ ਪਾਠ ਪੂਜਾ ਨਹੀਂ ਕਰਦੇ, ਅਸੀਂ ਪਾਠ ਪੂਜਾ ਵੀ ਬਹੁਤ ਕਰਦੇ ਹਾਂ, ਮਿਹਨਤ ਵੀ ਕਰਦੇ ਹਾਂ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਉਸ ਔਰਤ ਦੀ ਇਹ ਗੱਲ ਸੁਣ ਕੇ ਪੀਰ ਫਰਮਾਉਣ ਲੱਗੇ ਕਿ ਉਹਨਾਂ ਨੇ ਦੱਸਿਆ ਕਿ ਤੁਸੀਂ ਮਿਹਨਤ ਬਹੁਤ ਕਰਦੇ ਹੋ, ਇਸ ਦੇ ਵਿੱਚ ਕੋਈ ਵੀ ਸ਼ੱਕ ਨਹੀਂ, ਤੁਸੀਂ ਭਗਤੀ ਵੀ ਕਰਦੇ ਹੋ, ਪਾਠ ਪੂਜਾ ਵੀ ਕਰਦੇ ਹੋ, ਪਰ ਤੁਸੀਂ ਕਿਤੇ ਨਾ ਕਿਤੇ ਇਹ ਗਲਤੀ ਕਰਦੇ ਹੋ। ਤੁਸੀਂ ਇਹ ਗਲਤੀ ਨਾ ਕਰੋ, ਕਦੇ ਵੀ ਬਰਕਤ ਨਹੀਂ ਪੈਣੀ, ਤੁਸੀਂ ਇਹ ਗਲਤੀ ਨਾ ਕਰੋ। ਉਹ ਗਲਤੀ ਇਹ ਕਿ ਤੁਸੀਂ ਜਿੱਥੇ ਰਹਿੰਦੇ ਹੋ, ਰਹਿਣ ਵਾਲੇ ਸਥਾਨ ਤੇ ਆਪਣੇ ਘਰ ਦੀ ਤੁਸੀਂ ਸਫਾਈ ਨਹੀਂ ਕਰਦੇ, ਕਿਉਂਕਿ ਪਰਮਾਤਮਾ ਦੇ ਕਹਿਣ ਦੇ ਅਨੁਸਾਰ ਅੱਲਾ ਤੇ ਫਰਿਸ਼ਤੇ ਸਾਡੇ ਘਰ ਦੇ ਵਿੱਚ ਰਾਤ ਦੇ ਸਮੇਂ ਆਉਂਦੇ ਹਨ। ਇਹ ਰਿਜ਼ਕ ਦਿੰਦੇ, ਬਰਕਤ ਬਣਦੇ ਹਨ ਤੇ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਸਫਾਈ ਨਾ ਹੋਣ ਦੇ ਕਾਰਨ ਇਹ ਕੂੜਾ ਕਰਕਟ, ਧੂੜ ਮਿੱਟੀ ਦੇ ਕਰਕੇ, ਮਾੜੀਆਂ ਸ਼ਕਤੀਆਂ ਦਾ ਪਹਿਰਾ ਹੋਣ ਦੇ ਕਰਕੇ ਜੋ ਅੱਲਾ ਦੇ ਫਰਿਸ਼ਤੇ ਹਨ, ਉਹ ਤੁਹਾਡੇ ਘਰ ਆਉਂਦੇ ਤਾਂ ਜ਼ਰੂਰ ਹਨ, ਪਰ ਉਹ ਤੁਹਾਡੇ ਘਰ ਦੇ ਦਰਵਾਜ਼ੇ ਤੋਂ ਹੀ ਵਾਪਸ ਚਲੇ ਜਾਂਦੇ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਮਹੱਤਤਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਝਾੜੂ ਦੀ ਫਾਇਦੇ ਨਾਲ, ਇਸ ਦੇ ਨਾਲ ਨਾਲ ਸੰਗਤ ਜੀ ਝਾੜੂ ਦਾ ਸੰਬੰਧ ਮਾਤਾ ਲਕਸ਼ਮੀ ਦੇਵੀ ਜੀ ਦੇ ਨਾਲ ਹੈ ਤੇ ਇਸ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਸੂਰਜ ਦੀ ਪਹਿਲੀ ਕਿਰਨ ਤੋਂ ਪੈਣ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਤੁਸੀਂ ਝਾੜੂ ਲਗਾ ਦੇਣਾ ਹੈ ਤੇ ਇਸ ਦੇ ਨਾਲ ਨਾਲ ਸੂਰਜ ਛਿਪਣ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਵਿੱਚ ਝਾੜੂ ਲਗਾ ਕੇ ਸਾਰੀ ਸਾਫ਼ ਸਫਾਈ ਕਰ ਲੈਣੀ ਹੈ। ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੀ ਸਫਾਈ ਕਰ ਲੈਣੀ ਹੈ ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਫੈਮਿਲੀ ਮੈਂਬਰ ਬਿਮਾਰ ਹੈ ਜਾਂ ਫਿਰ ਕਿਸੇ ਦਾ ਕੁਝ ਕੀਤਾ ਕਰਾਇਆ, ਤਾਂ ਤੁਸੀਂ ਕੀ ਕਰਨਾ ਹੈ ਕਿ ਉਸ ਇਨਸਾਨ ਦਾ ਹੱਥ ਲਗਵਾ ਕੇ ਤੁਸੀਂ ਉਸ ਝਾੜੂ ਨੂੰ ਮਾਤਾ ਲਕਸ਼ਮੀ ਜੀ ਦੇ ਮੰਦਿਰ ਦੇ ਵਿੱਚ ਉਸ ਝਾੜੂ ਨੂੰ ਦਾਨ ਕਰ ਦੇਣਾ ਹੈ।
ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਵੀ ਮਨੁੱਖ ਦੇ ਉੱਪਰ ਕੁਝ ਕੀਤਾ ਕਰਾਇਆ ਹੋਵੇਗਾ ਕਿਸੇ ਦਾ, ਉਹ ਦੂਰ ਹੋ ਜਾਵੇਗਾ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਝਾੜੂ ਲਗਾਉਣ ਦੇ ਸਮੇਂ ਜੇਕਰ ਝਾੜੂ ਦੀਆਂ ਤੀਲੀਆਂ ਤੁਹਾਡੇ ਘਰ ਦੇ ਵਿੱਚ ਅਲੱਗ-ਅਲੱਗ ਥਾਂ 'ਤੇ ਖਿਲਰੀਆਂ ਹਨ, ਤਾਂ ਤੁਸੀਂ ਉਹਨਾਂ ਨੂੰ ਤੁਰੰਤ ਹੀ ਇਕੱਠਿਆਂ ਕਰਕੇ ਝਾੜੂ ਦੇ ਵਿੱਚ ਲਗਾ ਕੇ ਉਹਨੂੰ ਬੰਨ੍ਹ ਦਿਓ। ਤੇ ਇਸ ਦੇ ਨਾਲ ਨਾਲ ਕਈ ਭੈਣਾਂ ਕੀ ਕਰਦੀਆਂ ਹਨ, ਜਿਵੇਂ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਕੋਈ ਰੋਟੀ ਦਾ ਟੁਕੜਾ ਡਿੱਗ ਜਾਂਦਾ ਹੈ ਜਾਂ ਫਿਰ ਕੁਝ ਬੱਚਾ ਜੇ ਛੋਟਾ ਹੁੰਦਾ ਘਰ ਦੇ ਵਿੱਚ ਉਹ ਸੁੱਟ ਦਿੰਦਾ ਹੈ, ਕਹਿਣ ਤੋਂ ਭਾਵ ਕਿ ਧਰਤੀ 'ਤੇ ਪਿਆ ਹੋਇਆ ਰੋਟੀ ਦਾ ਜਿਹੜਾ ਟੁਕੜਾ ਹੈ, ਤੇ ਭੈਣਾਂ ਉਸ ਟੁਕੜੇ ਨੂੰ ਝਾੜੂ ਦੇ ਨਾਲ ਕੂੜੇ ਦੇ ਵਿੱਚ ਇਕੱਠਾ ਕਰ ਦਿੰਦੀਆਂ ਹਨ। ਸੋ ਤੁਸੀਂ ਇਸ ਤਰ੍ਹਾਂ ਅੰਨ ਨੂੰ ਝਾੜੂ ਦੇ ਨਾਲ ਸਾਫ਼ ਸਫਾਈ ਕਰਕੇ ਕੂੜੇ ਦੇ ਵਿੱਚ ਬਿਲਕੁਲ ਵੀ ਇਕੱਠਾ ਨਹੀਂ ਕਰਨਾ। ਤੇ ਜੋ ਰੋਟੀ ਦਾ ਟੁਕੜਾ ਤੁਸੀਂ ਦੇਖ ਲੈਂਦੇ ਹੋ ਕਿ ਧਰਤੀ 'ਤੇ ਪਿਆ ਹੋਇਆ ਹੈ, ਤੁਸੀਂ ਉਸ ਨੂੰ ਚੁੱਕ ਕੇ ਸਾਈਡ 'ਤੇ ਰੱਖ ਕੇ ਤੁਸੀਂ ਆਪਣੇ ਘਰ ਦੀ ਸਫਾਈ ਕਰ ਸਕਦੇ ਹੋ। ਨਹੀਂ ਤਾਂ ਕਿਸੇ ਦਰਵੇਸ਼ ਨੂੰ ਰੋਟੀ ਦਾ ਟੁਕੜਾ ਚੁੱਕ ਕੇ ਤੁਸੀਂ ਪਾ ਸਕਦੇ ਹੋ। ਤੇ ਇਸ ਤੋਂ ਇਲਾਵਾ ਤੁਸੀਂ ਕਦੇ ਵੀ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਆਪਣੇ ਘਰ ਦਾ ਜਿਹੜਾ ਝਾੜੂ ਹੈ ਉਹ ਕਦੇ ਵੀ ਤੁਸੀਂ ਆਂਢ ਗੁਆਂਢ ਦੇ ਵਿੱਚ ਕਦੇ ਵੀ ਕਿਸੇ ਨੂੰ ਭੁੱਲ ਕੇ ਵੀ ਨਹੀਂ ਦੇਣਾ, ਕਿਉਂਕਿ ਸਾਡੇ ਘਰ ਦੀ ਜਿੰਨੀ ਵੀ ਸਾਰੀ ਸਕਾਰਾਤਮਕ ਊਰਜਾ ਹੁੰਦੀ ਹੈ, ਸਾਡੇ ਘਰ ਦੀ ਬਰਕਤ ਹੁੰਦੀ ਹੈ, ਉਹਦਾ ਸੰਬੰਧ ਝਾੜੂ ਨਾਲ ਹੁੰਦਾ ਹੈ। ਤੇ ਜਦੋਂ ਅਸੀਂ ਆਪਣੇ ਘਰ ਦਾ ਝਾੜੂ ਕਿਸੇ ਨੂੰ ਦਿੰਦੇ ਹਾਂ, ਉਸੇ ਨਾਲ ਸਾਡੇ ਘਰ ਦੀ ਬਰਕਤ ਜਿਹੜੀ ਉਹ ਸਾਡੇ ਘਰ ਤੋਂ ਚਲੀ ਜਾਂਦੀ ਹੈ, ਜਿਸ ਦੇ ਕਰਕੇ ਸਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਹਨ, ਸਾਡੇ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਹੁਣ ਗੱਲ ਕਰਦੇ ਹਾਂ ਕਿ ਅਸੀਂ ਝਾੜੂ ਦੇ ਨਾਲ ਕੀ ਉਪਾਅ ਕਰਨਾ ਹੈ, ਝਾੜੂ ਦੇ ਥੱਲੇ ਕਿਹੜੀ ਚੀਜ਼ ਰੱਖਣੀ ਹੈ ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇ। ਤੇ ਇਸ ਦੇ ਲਈ ਤੁਸੀਂ ਸੰਗਤ ਜੀ, ਜਿੰਨੇ ਤੁਹਾਡੇ ਘਰ ਦੇ ਵਿੱਚ ਪਰਿਵਾਰਿਕ ਮੈਂਬਰ ਨੇ, ਓਨੀਆਂ ਹੀ ਤੁਸੀਂ ਲਾਲ ਮਿਰਚਾਂ ਲੈ ਲੈਣੀਆਂ ਹਨ। ਤੇ ਇਸ ਨੂੰ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਕਰਨਾ ਹੈ। ਜਦੋਂ ਤੁਸੀਂ ਰਾਤ ਦੇ ਸਮੇਂ ਸੌਣਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਲਾਲ ਮਿਰਚਾਂ ਤੇ ਝਾੜੂ ਲੈਣਾ ਹੈ। ਤੁਹਾਡੇ ਘਰ ਦੇ ਵਿੱਚ ਜੋ ਝਾੜੂ ਪਿਆ ਹੋਵੇਗਾ ਉਸ ਦੀ ਤੁਸੀਂ ਵਰਤੋਂ ਕਰ ਸਕਦੇ ਹੋ। ਤੁਹਾਡੇ ਘਰ ਦੇ ਵਿੱਚ 4 ਮੈਂਬਰ ਹਨ ਤੇ ਤੁਸੀਂ 4 ਲਾਲ ਮਿਰਚਾਂ ਲੈ ਸਕਦੇ ਹੋ। ਇੱਕ ਮਿਰਚ ਨੂੰ ਆਪਣੇ ਪਰਿਵਾਰ ਮੈਂਬਰ ਤੋਂ ਵਾਰ ਕੇ, ਫਿਰ ਦੂਸਰੀ ਮਿਰਚ ਨੂੰ ਦੂਸਰੇ ਪਰਿਵਾਰਕ ਮੈਂਬਰ ਤੋਂ ਵਾਰ ਕੇ, ਇਸ ਤਰ੍ਹਾਂ ਚਾਰੇ ਮਿਰਚਾਂ ਨੂੰ ਚਾਰੇ ਪਰਿਵਾਰਕ ਮੈਂਬਰਾਂ ਤੋਂ ਵਾਰ ਕੇ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣਾ ਜਿਹੜਾ ਮੇਨ ਗੇਟ ਹੈ ਉਸ ਗੇਟ ਦੇ ਅੱਗੇ ਝਾੜੂ ਨੂੰ ਰੱਖ ਕੇ ਝਾੜੂ ਦੇ ਥੱਲੇ ਉਹ ਮਿਰਚਾਂ ਨੂੰ ਰੱਖ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜੋ ਅੱਲਾ ਦੇ ਫਰਿਸ਼ਤੇ ਰਾਤ ਦੇ ਸਮੇਂ ਰਿਜ਼ਕ ਦੇਣ ਦੇ ਲਈ ਆਉਂਦੇ ਹਨ, ਉਸ ਤਰ੍ਹਾਂ ਸਾਡੇ ਘਰ ਦੇ ਵਿੱਚ ਵੀ ਰਿਜ਼ਕ ਆਉਣਾ ਸ਼ੁਰੂ ਹੋ ਜਾਵੇਗਾ। ਤੇ ਜਿਹੜੀਆਂ ਇਹ ਤੁਸੀਂ ਲਾਲ ਮਿਰਚਾਂ ਦੇ ਥੱਲੇ ਰੱਖੀਆਂ ਹਨ, ਇਹਨਾਂ ਨੂੰ ਤੁਸੀਂ ਅਗਲੀ ਸਵੇਰ ਤੁਸੀਂ ਉਸੇ ਹੀ ਝਾੜੂ ਦੇ ਨਾਲ ਆਪਣੇ ਘਰ ਦੇ ਵਿੱਚੋਂ ਬਾਹਰ ਕੱਢ ਦੇਣੀਆਂ ਹਨ। ਜਿਵੇਂ ਹੀ ਇਹ ਮਿਰਚਾਂ ਘਰ ਦੇ ਵਿੱਚੋਂ ਬਾਹਰ ਨਿਕਲਣਗੀਆਂ, ਉਸੇ ਹੀ ਤਰ੍ਹਾਂ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਹਨ, ਪਰੇਸ਼ਾਨੀਆਂ ਹਨ, ਉਹ ਸਾਰੀਆਂ ਤੁਹਾਡੇ ਘਰ ਤੋਂ ਬਾਹਰ ਹੋ ਜਾਣਗੀਆਂ। ਜਦੋਂ ਤੁਸੀਂ ਸੰਗਤ ਜੀ ਰਾਤ ਦੇ ਸਮੇਂ ਤੁਸੀਂ ਆਪਣੇ ਸਿਰ ਤੋਂ ਮਿਰਚਾਂ ਵਾਰ ਕੇ ਤੁਸੀਂ ਝਾੜੂ ਦੇ ਥੱਲੇ ਰੱਖ ਦਿਓਗੇ, ਤੇ ਸਵੇਰ ਦੇ ਸਮੇਂ ਤੁਸੀਂ ਝਾੜੂ ਨੂੰ ਆਪਣੇ ਘਰ ਤੋਂ ਬਾਹਰ ਇਹਨਾਂ ਮਿਰਚਾਂ ਨੂੰ ਝਾੜੂ ਦੇ ਨਾਲ ਕੱਢ ਦਿਓਗੇ, ਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਸਿਰ ਤੇ ਜਿੰਨਾ ਵੀ ਬੋਝ ਹੋਵੇਗਾ, ਭਾਰ ਹੋਵੇਗਾ, ਉਹ ਘਟ ਜਾਵੇਗਾ। ਜੇਕਰ ਤੁਹਾਨੂੰ ਜ਼ਿਆਦਾ ਘਰ ਦੇ ਵਿੱਚ ਪਰੇਸ਼ਾਨੀ ਹੈ ਤਾਂ ਤੁਸੀਂ ਇਸ ਚੀਜ਼ ਨੂੰ ਘਰ ਦੇ ਵਿੱਚ 2-3 ਵਾਰ ਵੀ ਕਰ ਸਕਦੇ ਹੋ ਤੇ ਇਸ ਦੇ ਨਾਲ ਤੁਸੀਂ ਝਾੜੂ ਨੂੰ ਪੀਰਾਂ ਦੇ ਜਾਂ ਤੀਰਥ ਅਸਥਾਨਾਂ ਤੇ ਵੀ ਦਾਨ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡੀਆਂ ਸਾਰੀਆਂ ਮੁਸ਼ਕਲ ਪ੍ਰੋਬਲਮ ਜਿਹੜੀਆਂ ਹਨ, ਉਹ ਭਾਰ ਹਨ, ਉਹ ਘਟ ਜਾਣਗੇ। ਜੇਕਰ ਤੁਸੀਂ ਝਾੜੂ ਦਾ ਦਾਨ ਪੀਰਾਂ ਦੇ ਸਥਾਨ ਤੇ ਕਰਦੇ ਹੋ ਤੇ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਤੁਹਾਡਾ ਕੀਤਾ ਗਿਆ ਝਾੜੂ ਦਾ ਦਾਨ ਉਹ ਪੀਰਾਂ ਦੇ ਸਥਾਨ ਤੇ ਲੱਗਦਾ ਰਹਿੰਦਾ ਹੈ। ਜੇਕਰ ਤੁਸੀਂ ਝਾੜੂ ਗੁਰਦੁਆਰਾ ਸਾਹਿਬ ਦੇ ਵਿੱਚ ਚੜਾਉਂਦੇ ਹੋ ਤਾਂ ਉੱਥੇ ਇਹ ਝਾੜੂ ਲੱਗਦਾ ਰਹੇਗਾ, ਤਾਂ ਤੁਹਾਡੇ ਜਿਹੜੇ ਹਨ ਉਹ ਦੁੱਖ ਕੱਟੇ ਜਾਣਗੇ। ਉਹ ਝਾੜੂ ਜਿਸ ਦਾ ਪੁੰਨ, ਜਿਸ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ, ਕਿਉਂਕਿ ਉਹ ਝਾੜੂ ਦਾ ਦਾਨ ਤੁਸੀਂ ਕੀਤਾ ਹੁੰਦਾ ਹੈ। ਤੇ ਇਸ ਦੇ ਨਾਲ ਸਾਧ ਸੰਗਤ ਜੀ, ਤੁਹਾਡਾ ਕੀਤਾ ਗਿਆ ਝਾੜੂ ਦਾ ਦਾਨ ਗੁਰੂ ਘਰ ਦੇ ਵਿੱਚ ਜਦੋਂ ਲੱਗਦਾ ਹੈ ਤਾਂ ਜਾਣ ਵਾਲੀ ਸੰਗਤ ਦਾ ਰਸਤਾ ਸਾਫ਼ ਕਰਦਾ ਹੈ। ਜੇਕਰ ਅਸੀਂ ਇਸੇ ਤਰ੍ਹਾਂ ਗੱਲ ਕਰੀਏ ਤਾਂ ਸੰਗਤ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਇਸੇ ਤਰ੍ਹਾਂ ਤੁਸੀਂ ਝਾੜੂ ਦਾ ਦਾਨ ਜ਼ਰੂਰ ਕਰਿਆ ਕਰੋ। ਝਾੜੂ ਦਾ ਦਾਨ ਤੁਸੀਂ ਗੁਰੂ ਘਰ ਜਾਂ ਕਿਸੇ ਵੀ ਤੀਰਥ ਅਸਥਾਨ ਤੇ ਕਰ ਸਕਦੇ ਹੋ, ਜਾਂ ਫਿਰ ਉੱਥੇ ਪਏ ਹੋਏ ਝਾੜੂ ਦੇ ਨਾਲ ਤੁਸੀਂ ਝਾੜੂ ਜ਼ਰੂਰ ਲਗਾਇਆ ਕਰੋ, ਕਿਉਂਕਿ ਸੰਗਤ ਦੇ ਰਸਤੇ ਨੂੰ ਸਾਫ਼ ਕਰਨਾ ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਤੇ ਜੇਕਰ ਤੁਹਾਡੇ ਘਰ ਦੀ ਬਰਕਤ ਰੁਕ ਗਈ ਹੈ, ਤੁਸੀਂ ਝਾੜੂ ਤੇ ਲਾਲ ਮਿਰਚਾਂ ਦਾ ਇਹ ਉਪਾਅ ਵੀ ਕਰ ਸਕਦੇ ਹੋ, ਜਿਸ ਦਾ ਰਿਜ਼ਲਟ ਤੁਹਾਨੂੰ ਇੱਕ ਹਫ਼ਤੇ ਵਿੱਚ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਤੇ ਇਸ ਉਪਾਅ ਨੂੰ ਤੁਸੀਂ 2-3 ਵਾਰ ਆਰਾਮ ਦੇ ਨਾਲ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਫਾਇਦਾ ਜਲਦੀ ਨਹੀਂ ਹੋ ਰਿਹਾ ਤੇ ਜਿੰਨਾ ਸਮਾਂ ਤੁਹਾਨੂੰ ਇਸ ਦਾ ਰਿਜ਼ਲਟ ਨਹੀਂ ਮਿਲਦਾ, ਤੁਸੀਂ ਕਰ ਸਕਦੇ ਹੋ। ਬਸ ਜਦੋਂ ਤੁਸੀਂ ਇੱਕ ਵਾਰ ਹੀ ਕਰੋਗੇ ਤੇ ਤੁਹਾਨੂੰ ਇੱਕ ਵਾਰ ਹੀ ਇਸ ਉਪਾਅ ਦੇ ਨਾਲ ਫਾਇਦਾ ਮਿਲ ਜਾਵੇਗਾ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।